ਪੰਜਾਬ ਸਰਕਾਰ ਹਮੇਸ਼ਾ ਕਹਿੰਦੀ ਰਹੀ ਕਿ ਸਾਡੇ ਇੰਨੇ ਪੈਸੇ ਖੜ੍ਹੇ ਨੇ, ਸਾਡੇ ਇੰਨੇ ਪੈਸੇ ਆਉਣੇ ਚਾਹੀਦੇ ਨੇ। ਕੱਲ੍ਹ ਤੋਂ ਆਪਾਂ ਦੇਖ ਰਹੇ ਹਾਂ ਕਿ ਇੱਕ ਬਾਰਾਂ ਹਜ਼ਾਰ ਕਰੋੜ ਦਾ ਨਾ ਇੱਕ ਮਸਲਾ ਪੈਂਦਾ ਰਿਹਾ, ਜਿਹਦੇ ਵਿੱਚ ਅਕਾਲੀ ਦਲ ਵਾਲੇ ਕਹਿ ਰਹੇ ਨੇ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਲਗਾਤਾਰ ਇਹਨਾਂ ਨੂੰ ਆਇਆ, ਜਿਹੜਾ ਹੜ੍ਹਾਂ ਤੋਂ ਜਾਂ ਕੁਦਰਤੀ ਆਫਤਾਂ ਤੋਂ ਜਿਹੜੀ ਰਾਹਤ ਵਾਸਤੇ ਆਇਆ ਸੀ ਉਹ ਕਿੱਥੇ ਆ, ਉਹਦੀ ਕੇਂਦਰੀ ਜਾਂਚ ਹੋਣੀ ਚਾਹੀਦੀ ਹੈ। ਅਮਨ ਅਰੋੜਾ ਸਾਹਿਬ ਕਹਿ ਰਹੇ ਨੇ ਕਿ ਉਹ ਤੇ ਵਿੱਚ ਹੀ ਫਸਿਆ ਪਿਆ, ਨਿਯਮਾਂ ਕਾਨੂੰਨਾਂ ਦੇ ਵਿੱਚ ਹੀ ਫਸ ਕੇ ਰਹਿ ਗਿਆ ਪੈਸਾ। ਮਤਲਬ ਜੋ ਮਸਲੇ ਦਾ ਕੋਈ ਹੱਲ ਹੋ ਸਕਦਾ ਕਿ ਬਸ ਇੱਦਾਂ ਹੀ ਇੱਕ ਵਾਰੀ ਬਿਆਨਬਾਜ਼ੀ ਹੋਣੀ ਆ, ਫਿਰ ਹੌਲੀ ਹੌਲੀ ਲੋਕਾਂ ਨੇ ਵੀ ਵਿਸਰ ਜਾਣਾ ਅਤੇ ਸਰਕਾਰਾਂ ਨੇ ਅੱਗੇ ਨੂੰ ਲੰਘ ਜਾਣਾ?
ਨਹੀਂ ਸਰ, ਸਰਕਾਰਾਂ ਕਿੱਧਰ ਲੰਘ ਜਾਣਗੀਆਂ ਜੀ? ਇਹ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਹੋਣਾ ਚਾਹੀਦਾ।
ਹੂੰ
ਗੱਲ ਕੀ ਹੋਈ ਹੋਈ ਆ ਬਾਰਾਂ ਹਜ਼ਾਰ ਕਰੋੜ।
ਜੀ।
ਸਰ, ਬਾਰਾਂ ਹਜ਼ਾਰ ਕਰੋੜ ਰੁਪਈਆ ਲਿਖਣਾ ਸੌਖਾ ਹੈ, ਬਾਰਾਂ ਹਜ਼ਾਰ ਕਰੋੜ ਰੁਪਈਏ ਨਾਲ ਕੀ ਕੁਝ ਕੀਤਾ ਜਾ ਸਕਦਾ ਹੈ ਉਸ ਨੂੰ ਦੇਖ ਕੇ ਪਤਾ ਲੱਗੂਗਾ ਕਿ ਕਿੱਡੀ ਵੱਡੀ ਰਕਮ ਹੈ।
ਹੂੰ
ਅਸੀਂ ਸਾਰੀ ਜ਼ਿੰਦਗੀ 'ਚ ਇੰਨਾ ਪੈਸਾ ਕਦੇ ਮੇਰੇ ਖਿਆਲ ਦੇ ਨਾਲ ਇੱਕਸਾਰ ਦੇਖ ਹੀ ਨਹੀਂ ਸਕਦੇ।
ਜੀ, ਬਿਲਕੁਲ, ਬਹੁਤ ਵੱਡੀ ਰਕਮ ਹੁੰਦੀ।
ਬਾਰਾਂ ਹਜ਼ਾਰ ਕਰੋੜ ਸਰ, ਇਹ ਇੱਦਾਂ ਆਪਾਂ ਕਰ ਰਹੇ ਹਾਂ ਕਿ ਬਈ ਐਂ ਹੀ ਲੰਘ ਜਾਊਗਾ।
ਹੂੰ
ਮੈਂ ਤੁਹਾਨੂੰ ਕੀ ਕਹਿ ਰਿਹਾ ਸੀਗਾ ਡੇ ਵਨ ਤੋਂ ਕਿ ਸਰ ਐਸਡੀਆਰਐਫ ਦਾ ਪੈਸਾ ਕਿੱਥੇ ਆ?
ਜੀ।
ਦੇਖੋ ਮਸਲਾ ਕਿੱਥੋਂ ਸ਼ੁਰੂ ਹੋਇਆ। ਮਸਲਾ ਸ਼ੁਰੂ ਹੋਇਆ ਕਿ ਸਾਨੂੰ ਜੀ ਮੁਆਵਜ਼ਾ ਨਾ ਕਾਫੀ ਦਿੱਤਾ, ਫਲਾਂ ਟਮਕਾ।
ਹੂੰ
ਭਾਜਪਾ ਵਾਲੇ ਬੜੇ ਕਹਿ ਲਓ ਕਿ ਇਹਨਾਂ ਦੇ ਖੁੰਡ ਬੈਠੇ ਆ, ਸਾਰੀਆਂ ਰਿਪੋਰਟਾਂ ਦੇਖਦੇ ਆ, ਇਹਨਾਂ ਨੇ ਫੁੱਲ ਰੌਲਾ ਪਾ ਲਿਆ, ਕਾਂਗਰਸੀ ਵੀ ਰਲ ਗਏ, ਵਿੱਚ ਹੀ ਅਕਾਲੀ ਵੀ ਆ ਗਏ, ਵਿੱਚ ਹੀ ਆਮ ਆਦਮੀ ਪਾਰਟੀ ਵਾਲੇ ਤੇ ਸੀਗੇ।
ਜੀ। ਹੂੰ
ਗੱਲਾਂ ਉਹਨਾਂ ਨੇ ਦੋ ਕੀਤੀਆਂ, ਠੀਕ ਹੈ ਜੀ, ਗੱਲਾਂ ਉਹਨਾਂ ਨੇ ਦੋ ਕੀਤੀਆਂ।
ਜੀ।
ਉਹਨਾਂ ਕਿਹਾ ਤੁਸੀਂ ਵੀਹ ਹਜ਼ਾਰ ਕਰੋੜ ਦੀ ਮੰਗ ਕਰਦੇ ਹੋ, ਖਰਚੇ ਦਾ ਬਿੱਲ ਕਿੰਨਾ ਬਣਾਇਆ ਤੁਸੀਂ?
ਹੂੰ
ਨਾ ਸੌਰੀ, ਨੁਕਸਾਨ ਦਾ। ਨੁਕਸਾਨ ਤੇ ਕਹਿ ਰਹੇ ਤੇਰਾਂ ਹਜ਼ਾਰ ਨੌ ਸੌ ਕਰੋੜ ਦਾ ਹੋਇਆ, ਵੀਹ ਹਜ਼ਾਰ ਕਰੋੜ ਕਾਹਤੋਂ ਮੰਗੀ ਜਾਂਦੀ?
ਜੀ। ਮੰਗ ਵੀ ਰਹੇ ਹੋ ਜੀ।
ਠੀਕ ਹੈ ਜੀ। ਫਿਰ ਉਹਨਾਂ ਨੇ ਪਤਾ ਨਹੀਂ ਕਿੱਥੋਂ ਪੁੱਟੀਆਂ ਫਾਈਲਾਂ ਫੁੱਲਾਂ ਕੀ ਨੱਪੀਆਂ, ਉਹਨਾਂ ਨੇ ਕੀ ਜੁਗਾੜ ਕੀਤਾ, ਉਹ ਝਾੜੀਆਂ ਝੂੜੀਆਂ, ਉਹਨਾਂ ਨੇ ਆਖਿਆ ਕਿ ਮਾੜਾ ਜਿਹਾ ਐਂ ਕਰੋ, ਇਹ ਬਹੁਤ ਹੁਣ ਕਬੂਤਰ ਫੁਰ ਫੁਰ ਉੱਡ ਰਹੇ ਆ, ਲਿਆਓ ਥੋੜ੍ਹੇ ਜਿਹੇ ਖੰਭ ਝਾੜ ਦਈਏ।
ਹੂੰ
ਉਹਨਾਂ ਨੇ ਆਪਦੀਆਂ ਫਾਈਲਾਂ ਤੋਂ ਗਰਦ ਗੁਰਦ ਝਾੜੀ ਤੇ ਉਹਨਾਂ ਨੇ ਐ ਥੱਲੀ ਥੁੱਲੀ ਤੇ ਉਹਨਾਂ ਆਖਿਆ ਕਿ ਪੰਜਾਬ ਦਾ ਹੁਣ ਲੇਖਾ ਜੋਖਾ ਕੱਢ ਲਓ। ਜਿਸ ਵੇਲੇ ਲੇਖਾ ਜੋਖਾ ਕੱਢਿਆ, ਉਹਨਾਂ ਨੇ ਆਖਿਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਇਹਨਾਂ ਵੱਲ ਜੋ ਬਿਪਤਾ ਵਾਸਤੇ ਅਸੀਂ ਭੇਜਿਆ, ਮਾੜਾ ਜਿਹਾ ਇਹ ਸੁਨੇਹਾ ਲਾਓ ਕਿ ਉਹ ਕਿੱਥੇ ਘੱਲਿਆ ਜੀ।
ਹੂੰ ਜੀ।
ਫਸ ਗਏ ਉੱਥੇ ਸਾਰੇ,
ਹੂੰ
ਸਾਰੇ ਹੀ ਫਸ ਗਏ। ਹੁਣ ਚੀਮਾ ਸਾਹਿਬ ਇਹ ਕਹਿੰਦੇ ਪਏ ਆ, ਇਹ ਤਾਂ ਬੜਾ ਵਿਰੋਧਾਭਾਸ ਵਾਲਾ ਜੁਗਾੜ ਹੁੰਦਾ ਹੈ। ਕੀ ਹੁੰਦਾ ਹੈ?
ਉਹ ਕਹਿ ਦਿੰਦੇ ਨੇ ਜੀ ਕਿ ਬਸ ਤੁਹਾਡੇ ਖਾਤੇ 'ਚ ਕਰਤਾ ਜੀ, ਤੇ ਉਹਨਾਂ ਸਾਡੀ ਜਿਹੜੀ ਕਰਜ਼ੇ ਦੀ ਹੱਦ ਹੁੰਦੀ ਉਹਨੂੰ ਘਟਾ ਦਿੰਦੇ ਆ। ਅਰੇ ਯਾਰ ਸਾਹਿਬ, ਇਹ ਕੋਈ ਜਵਾਬ ਹੈ ਤੁਹਾਡਾ ਵਿੱਤ ਮੰਤਰੀ ਦੇ ਤੌਰ ਤੇ?
ਹੂੰ ਹੂੰ ਜੀ।
ਜਿਹੜਾ ਪੈਸਾ ਐਡਜਸਟ ਹੋ ਗਿਆ ਟ੍ਰੈਜ਼ਰੀ 'ਚ,
ਜੀ।
ਉਹਦਾ ਕੀ ਹਿਸਾਬ ਕਿਤਾਬ ਹੋ ਗਿਆ? ਤੁਹਾਡਾ ਉਧਰੋਂ ਘਟਾ ਕੇ ਜੇ ਉਧਰੋਂ ਉਹਨਾਂ ਨੇ ਵਧਾ ਕੇ ਦੇ ਦਿੱਤਾ, ਫਰਜ਼ ਕਰੋ ਕਿ ਕੰਡਕਟਰ ਨੇ ਸੌ ਰੁਪਈਆ ਆਪਣੇ ਥੈਲੇ ਚੋਂ ਕੱਢ ਕੇ ਭਾਣ ਲੈ ਲਈ ਆ ਕਿਸੇ ਦੁਕਾਨਦਾਰ ਤੋਂ ਖੁੱਲੇ ਪੈਸੇ ਦੇਣ ਲਈ, ਤਾਂ ਉਹਦਾ ਕੀ ਘਟਿਆ?
ਜੀ। ਹੂੰ
ਘਟਿਆ ਕੁਛ? ਇੱਕ ਨੋਟ ਦੇ ਸੌ ਸਿੱਕੇ ਹੋ ਗਏ।
ਜੀ, ਐਡਜਸਟ ਹੋ ਗਿਆ ਹੁਣ ਤੇ ਐਡਜਸਟ ਕੌਣ ਕਰੇ।
ਹੁਣ ਕੰਡਕਟਰ ਕਹਦੇ ਕਿ ਨਹੀਂ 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 ਯਾਰ, ਮੈਂ ਤਾਂ ਬਣਾ ਲਿਆ ਨੋਟ, ਉਹ ਥੋੜੀ ਮਾਲਕੋ ਤੁਸੀਂ ਵਿੱਚ ਗਣੋਗੇ।
ਹੂੰ ਜੀ।
ਅਰੇ ਹਜ਼ੂਰ, ਇਹ ਕੈਸੇ ਤੁਹਾਡੇ ਤਰਕ ਨੇ, ਇਹ ਕੈਸੀਆਂ ਤੁਹਾਡੀਆਂ ਦਲੀਲਾਂ ਨੇ, ਇਹ ਕੈਸਾ ਅਰਥ ਸ਼ਾਸਤਰ ਹੈ ਤੁਹਾਡਾ?
ਹੂੰ ਜੀ।
ਸਰ ਇਹਦਾ ਮਤਲਬ ਕਿ ਜੋ ਅਸੀਂ ਪਿਛਲੇ ਘੱਟੋ ਘੱਟ ਤੇਰਾਂ ਚੌਦਾਂ ਸਾਲ ਤੋਂ ਤੇ ਮੈਂ ਕਹਿ ਰਿਹਾ ਕਿ ਮਿਸਮੈਨੇਜਮੈਂਟ ਮਿਸਮੈਨੇਜਮੈਂਟ ਤੇ ਮਿਸਮੈਨੇਜਮੈਂਟ ਸਰ ਤੁਹਾਡੀ ਉਹ ਆ, ਮਤਲਬ ਕਿ ਪੈਸੇ ਤੁਹਾਨੂੰ ਨਾਲ ਲੱਗ ਕੇ ਆਉਂਦੇ ਗਏ।
ਹੂੰ ਜੀ। ਹੂੰ, ਉਹ ਦਿਖ ਰਹੀ ਹੈ ਇੱਥੇ, ਤੁਹਾਡੇ ਜਵਾਬ ਤੋਂ ਹੀ ਦਿਖ ਰਹੀ ਹੈ। ਹੂੰ
ਹੁੰਦਾ ਕੀ ਹੈ ਸਾਹਿਬ, ਪੰਜ ਪੰਜ ਸੌ ਕਰੋੜ ਰੁਪਈਆ ਆਉਂਦਾ ਹੈ, ਉਹ ਲੱਗੀ ਗਿਆ ਲੱਗੀ ਗਿਆ ਲੱਗੀ ਗਿਆ ਲੱਗੀ ਗਿਆ ਲੱਗੀ ਗਿਆ। ਲਓ ਮੈਂ ਤੁਹਾਨੂੰ ਸਾਲ ਬਾਏ ਸਾਲ ਦੱਸ ਦੇਣਾ ਕਿੰਨਾ ਪੈਸਾ ਆਇਆ ਸੀਗਾ, ਠੀਕ ਹੈ ਨਾ?
ਜੀ।
ਕਿਉਂਕਿ ਇਹਨਾਂ ਨੇ ਤੇ ਦੱਸਣਾ। ਹੁਣ ਰੌਲਾ ਤੇ ਇਹ ਸਾਰੇ ਤੇ ਫਸੇ ਪਏ ਨੇ, ਅਕਾਲੀ ਵੀ ਫਸ ਗਿਆ ਉਹਦੇ 'ਚ, ਸਰਕਾਰ ਉਹਨਾਂ ਨੇ ਵੀ ਚਲਾਈ ਆ, ਦੂਜੇ ਕਾਂਗਰਸੀ ਵੀ ਫਸ ਗਏ, ਸਰਕਾਰ ਉਹਨਾਂ ਨੇ ਵੀ ਚਲਾਈ ਆ।
ਹੂੰ ਹਾਂ, ਦ- ਦੱਸੇ ਕੌਣ ਜੀ। ਹੂੰ
ਉਹਨਾਂ ਨੇ ਕੱਢ ਦਿੱਤਾ ਦੋ ਹਜ਼ਾਰ ਪੰਦਰਾਂ ਸੋਲਾਂ ਚ, ਕਹਿੰਦੇ ਵੀ ਤੁਹਾਨੂੰ ਦਿੱਤਾ ਸੀਗਾ ਤਿੰਨ ਸੌ ਨੱਬੇ ਕਰੋੜ, ਕਰੋ ਗੱਲ, ਅਕਾਲੀ ਆ ਜਾਓ।
ਜੀ। ਹੂੰ
ਫੇਰ ਆ ਜਾਓ ਸੋਲਾਂ ਸਤਾਰਾਂ ਚ ਅਕਾਲੀ ਅੱਗੇ ਆ ਜਾਓ, ਚਾਰ ਸੌ ਨੌ ਕਰੋੜ।
ਜੀ।
ਫਿਰ ਸਤਾਰਾਂ ਅਠਾਰਾਂ ਚ ਆ ਜਾਓ, ਲਓ ਜੀ ਆ ਜਾਓ ਫਿਰ ਕਾਂਗਰਸੀ ਚਾਰ ਸੌ ਤੀਹ ਕਰੋੜ।
ਹੂੰ
ਐਦਾਂ ਕਰਦਿਆਂ ਕਰਦਿਆਂ ਫੇਰ ਅੱਗੇ ਆ ਗਈ ਸਰਕਾਰ ਮਾਨ ਸਾਹਿਬ ਦੀ, ਕਹਿੰਦੇ ਜੀ ਪੰਜ ਸੌ ਬਿਆਸੀ ਕਰੋੜ ਆਇਆ ਤੁਹਾਨੂੰ ਤੇਈ ਚੌਵੀ ਚ, ਪੰਜ ਸੌ ਚੁਰੰਜਾ ਕਰੋੜ ਆਇਆ ਬਾਈ ਤੇਈ ਚ, ਪਿੱਛੇ ਤੇ ਛੱਡ ਦਿਓ, ਚੌਵੀ ਪੱਚੀ ਚ ਛੇ ਸੌ ਗਿਆਰਾਂ ਕਰੋੜ ਆਇਆ, ਵੀਹ ਸੌ ਪੰਜੀ ਛੱਬੀ ਦੇ ਵਿੱਚ ਤੁਹਾਨੂੰ ਛੇ ਸੌ ਬਿਆਲੀ ਕਰੋੜ ਆਇਆ।
ਹੂੰ
ਸਾਹਿਬ ਆ ਹੁਣ ਪੈਸਾ ਮੈਂ ਜੋ ਤੁਹਾਨੂੰ ਗਿਣਾਇਆ, ਵੈਸੇ ਤਾਂ ਈਅਰ ਬਾਈ ਈਅਰ ਉਹ ਅੰਕੜੇ ਹੈਗੇ ਨੇ, ਤਾਂ ਤੁਸੀਂ ਦੱਸ ਦਿਓ ਵੀ ਇਹ ਪੈਸੇ ਤੁਹਾਨੂੰ ਕੱਲੇ ਇਸ ਮਾਮਲੇ 'ਚ ਭੇਜੇ ਗਏ ਅਗਲੇ ਡਿਜ਼ਾਸਟਰ ਵਾਲੇ 'ਚ, ਤਾਂ ਪੈਸਾ ਕਿੱਧਰ ਗਿਆ ਸਾਹਿਬ, ਕਿੱਥੇ ਲੱਗਦਾ?
ਹੂੰ ਜੀ। ਹੂੰ ਤੇ ਪੈਸਾ ਬਹੁਤ ਬੰਦਾ ਹੁਣ ਹੁਣ ਹੀ ਬਾਈ ਤੇਈ ਸੌ ਕਰੋੜ ਲਗਭਗ ਬਣ ਗਿਆ, ਦੋ ਹਜ਼ਾਰ ਕਰੋੜ ਮੰਨ ਕੇ ਚਲੋ ਤੁਸੀਂ, ਹੁਣ ਦੀ ਸਰਕਾਰ 'ਚ ਹੀ ਬਣ ਗਏ ਫਿਰ ਚਾਰ ਸਾਲਾਂ 'ਚ ਹੀ।
ਹਾਂ ਉਹੀ ਤੇ ਕਹਿ ਰਹੇ, ਉਹਨਾਂ ਨੇ ਟੋਟਲ ਭੇਜਤਾ ਬਿੱਲ, ਪ੍ਰੈਸ ਨੋਟ ਜਾਰੀ ਕਰ ਦਿੱਤਾ ਕਿ ਜੀ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਵੱਲ ਆਇਆ ਡਿਜ਼ਾਸਟਰ ਨੂੰ ਨਜਿੱਠਣ ਵਾਸਤੇ।
ਜੀ। ਹੂੰ
ਹੁਣ ਜਦੋਂ ਪਹਿਲਾਂ ਤੇ ਭੁੜਕਦੇ ਸੀ, ਜਦੋਂ ਉਹਨਾਂ ਨੇ ਇਹ ਭੇਜਿਆ ਉਹ ਮਤਲਬ ਕਿ ਚੀਮਾ ਸਾਹਿਬ ਕੁਛ ਕਹਿਣ ਲੱਗ ਪਏ, ਅਮਨ ਅਰੋੜਾ ਜੀ ਕਹਿੰਦੇ ਕਿ ਨਿਯਮ ਹੀ ਕੁਝ ਐਸੇ ਅਸੀਂ ਵਰਤ ਨਹੀਂ ਸਕਦੇ।
ਹੂੰ।
ਉਹ ਉਹ ਕਹਿ ਰਹੇ ਕਿ ਵਰਤਿਆ ਵਰਤਿਆ ਗਿਆ ਯਾਰ, ਕਿਉਂਕਿ ਇਹ ਕੰਮ ਹੀ ਇਦਾਂ ਦਾ ਟੇਢਾ ਹੈ।
ਜੀ। ਹੂੰ।
ਅਕਾਲੀ ਕਾਂਗਰਸੀ ਉਹ ਕਹਿੰਦੇ ਚੁੱਪ ਕਰੋ ਯਾਰ, ਵਿੱਚ ਤੇ ਆਪਾਂ ਵੀ ਆ ਜਾਵਾਂਗੇ।
ਹੂੰ।
ਆਹ ਤੇ ਸਾਡੇ ਲੀਡਰਾਂ ਦਾ ਹਾਲ ਜੀ, ਆਹ ਸਾਡੀ ਮੈਨੇਜਮੈਂਟ ਆ।
ਜੀ। ਪਰ ਬਹੁਤ ਪੈਸਾ, ਬਹੁਤ ਪੈਸਾ ਹੈ।
ਕੁਝ ਵੀ ਨਹੀਂ, ਸਾਲ ਦਾ ਹੀ ਲਾਈ ਚੱਲੋ ਪੰਜ ਛੇ ਸੌ ਕਰੋੜ ਜਿਹੜਾ ਆਉਂਦਾ ਹੈ।
ਜੀ।
ਤੁਸੀਂ ਮਤਲਬ ਕਿ ਜਿੱਥੇ ਵੀ ਕਿਤੇ ਕੋਈ ਖਰਾਬਾ ਹੁੰਦਾ, ਜਿੱਥੇ ਵੀ ਕਿਤੇ ਕੋਈ, ਹਰ ਸਾਲ ਹੜ੍ਹ ਤਾਂ ਆਉਂਦਾ ਹੀ ਨਹੀਂ, ਜਿੱਥੇ ਵੀ ਕੋਈ ਮਾੜਾ ਮੋਟਾ ਪੈਸਾ ਦੇਣ ਵਾਲਾ ਲਾਓ ਯਾਰ।
ਹੂੰ ਹੂੰ।
ਤੁਸੀਂ ਤੇ ਕਮਾਲਾਂ ਹੀ ਕਰੀ ਤੁਰੇ ਆਉਂਦੇ ਜੇ ਭਾਊ। ਇਹ ਤੁਹਾਨੂੰ ਹੁਣ ਦੱਸਣਾ ਚਾਹੀਦਾ ਬਾਰਾਂ ਹਜ਼ਾਰ ਕਰੋੜ ਦਾ ਹੁਣ ਵਾਈਟ ਪੇਪਰ ਲਿਆਓ ਪਹਿਲਾਂ ਤੇ ਦੱਸੋ ਲੋਕਾਂ ਨੂੰ ਕੌਣ ਖਾ ਗਿਆ, ਉਹ ਪੈਸਾ ਕਿੱਧਰ ਗਿਆ।
ਹੂੰ। ਜੀ।
ਆ ਚੀਮਾ ਸਾਹਿਬ ਨੇ ਆਪੇ ਤੇ ਦੱਸ ਦਿੱਤਾ ਕਿ ਲੱਗ ਕੇ ਆ ਜਾਂਦਾ ਸਾਡੇ ਨਾਲ।
ਹੂੰ।
ਮਤਲਬ ਕਿ ਜਿਹੜੀ ਰਕਮ ਫਰਜ਼ ਕਰੋ ਕਿ ਤੁਹਾਡੀ ਤਨਖਾਹ ਆਉਂਦੀ ਹੈ, ਗਵਰਨਮੈਂਟ ਨੇ ਭੇਜ ਦਿੱਤੀ, ਠੀਕ ਹੈ ਜੀ, ਤੁਹਾਡਾ ਜੋ ਵੀ ਉਹ ਹੁੰਦਾ ਕਿ ਉਹ ਸਾਈਡ ਤੋਂ ਕੱਟਿਆ ਜਾਂਦਾ, ਉਹ ਲਾ ਕੇ ਭੇਜਤਾ ਜਾਂ ਕੋਈ ਉਹਨਾਂ ਨੇ ਏਰੀਅਰ ਭੇਜਤਾ, ਉਹ ਤਾਂ ਆ ਗਿਆ ਤੁਹਾਡੇ ਕੋਲ।
ਜੀ। ਹੂੰ। ਆ ਗਿਆ ਜੀ।
ਤੁਸੀਂ ਹੁਣ ਜਿਵੇਂ ਮਰਜ਼ੀ ਰੌਲਾ ਪਾਈ ਚੱਲੋ ਵੀ ਉਹ ਲੱਗਾ ਕਿੱਥੇ ਆ, ਇਹ ਦੱਸ ਦਿਓ ਬਸ।
ਹੂੰ। ਬਿਲਕੁਲ, ਪਰ ਐਡਾ ਨਿੱਕਾ ਜਿਹਾ ਗੋਲ ਜਿਹਾ ਜਵਾਬ ਦੇ ਕੇ ਇੰਨੇ ਪੈਸਿਆਂ ਦਾ ਹਿਸਾਬ ਨਹੀਂ ਹੋ ਸਕਦਾ ਇਹ ਤੇ।
ਅਰੇ ਸਰ ਫਸ ਗਿਆ ਹੁਣ, ਜਾਂ ਤਾਂ ਝੁਠਲਾਓ ਕਿ ਉਹਨਾਂ ਨੇ ਨਹੀਂ ਪਾਏ।
ਹੂੰ। ਜੀ।
ਉਹਨਾਂ ਨੇ ਅਖਬਾਰਾਂ ਦੇ ਵਿੱਚ ਅੱਜ ਛਪਾਤਾ, ਉਹ ਕਹਿੰਦੇ ਵੀ ਜਿਹੜੇ ਕਬੂਤਰ ਉੜਦੇ ਸੀਗੇ ਹੁਣ ਥੋੜਾ ਜਿਹਾ ਉਹਨਾਂ ਨੂੰ ਨੀਵਾਂ ਕਰੋ, ਡਾਊਨ ਕਰ ਲਓ।
ਜੀ। ਹੂੰ, ਇਕੱਲੇ ਇੱਕ ਕੀ, ਕਈ ਕਬੂਤਰ ਨਾਲ ਹੀ ਬੈਠ ਗਏ, ਹੋਰ ਵੀ ਬੈਠ ਗਏ ਨਾਲ। ਜੀ ਬਿਲਕੁਲ। ਚੀਮਾ ਸਾਹਿਬ ਤਾਂ ਕਹਿੰਦੇ ਕੋਈ ਪੈਸਾ ਹੀ ਨਹੀਂ, ਕਹਿੰਦੇ ਇਹਨਾਂ ਨੇ ਮਸ਼ਹੂਰੀਆਂ ਤੇ ਹੋਰ ਬਿੱਲਾਂ ਵਿੱਚ ਹੇਠ ਉੱਪਰ ਕਰ ਦਿੱਤੇ ਹੋਣੇ ਆ ਪੈਸੇ, ਮਿੱਤਰ ਕਹਿ ਰਹੇ ਨੇ ਬਿੱਕਰ ਸਿੰਘ ਜੀ।
ਨਹੀਂ, ਉਹਦੇ ਚ ਇਕੱਲੇ ਆਮ ਆਦਮੀ ਪਾਰਟੀ ਵਾਲੇ ਕਿਉਂ, ਆਪਾਂ ਤਾਂ ਪੰਦਰਾਂ ਸੋਲਾਂ ਤੋਂ ਡਾਟਾ ਚੱਕਿਆ ਨਾ ਜੀ, ਦਸ ਸਾਲਾਂ ਦੇ ਵਿੱਚ ਅਮਾਉਂਟ ਕਿੰਨੀ ਹੈ, ਉਹ ਬਣਾ ਰਹੇ ਨੇ ਬਾਰਾਂ ਹਜ਼ਾਰ ਕਰੋੜ।
ਹੂੰ। ਹੂੰ। ਜੀ।
ਤੁਸੀਂ ਦੱਸ ਦਿਓ ਜੀ ਕੀ ਉਹ ਝੂਠ ਬੋਲ ਰਹੇ ਨੇ ਕੇਂਦਰ ਵਾਲੇ?
ਹੂੰ।
ਕਿੰਨਾ ਆਇਆ, ਕਿੱਥੇ ਗਿਆ, ਬਸ that's it, that's okay. ਇਹ ਤੇ ਆਪਾਂ ਆਪਦੇ ਬੱਚੇ ਤੋਂ ਵੀ ਪੁੱਛਦੇ ਨਾ, ਤੈਨੂੰ ਸੌ ਰੁਪਈਆ ਦਿੱਤਾ ਸੀਗਾ, ਕੀ ਕੀਤਾ ਹੈ?
ਜੀ, ਆਹੋ ਬਿਲਕੁਲ, ਹਿਸਾਬ ਤੇ ਫਿਰ ਉੱਥੇ ਵੀ ਦੇਣਾ ਪੈਂਦਾ।
ਠੀਕ ਹੈ ਨਾ?
ਰਾਜਕੁਮਾਰ ਜੀ ਕਹਿ ਰਹੇ ਕਿ ਅੱਜ ਸੁਖਪਾਲ ਖਹਿਰਾ ਵੀ ਕਹਿੰਦੇ ਸੀ ਹਰਪਾਲ ਸਿੰਘ ਚੀਮਾ ਜੀ ਨੂੰ। ਤੇ ਦੇਖੋ ਤੁਸੀਂ ਜਵਾਬ ਜਿਹੜੇ ਆਏ ਨੇ ਉਹ ਤੁਹਾਡੇ ਸਾਹਮਣੇ। ਜੱਸੀ ਜੀ ਦੱਸ ਰਹੇ ਨੇ, ਕਹਿੰਦੇ ਕਿ ਬਾਈ ਜਿਹਦਾ ਵੀ ਫੋਨ ਮੇਰੇ ਕੋਲੇ ਆਉਂਦਾ, ਕਹਿੰਦੇ ਮੈਂ ਫੜ ਕੇ ਸਬਸਕ੍ਰਾਈਬ ਕਰ ਦਿੰਦਾ, ਕੋਈ ਦਸ ਵੀਹ ਬੰਦੇ ਵੀ ਦੇਖਦੇ ਤੇ ਕਾਫੀ ਹੈ।
Thank you.
ਹਾਂਜੀ, ਬਹੁਤ ਵੱਡਾ ਯੋਗਦਾਨ ਹੈ ਤੁਹਾਡਾ, ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਯੋਗਦਾਨ ਹੈ। ਸੰਦੀਪ ਕੌਰ ਜੀ ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਤੁਹਾਡਾ। ਹਰਿੰਦਰ ਗਿੱਲ ਜੀ ਤੁਹਾਡਾ ਵੀ, ਸਰਬਜੀਤ ਕੌਰ ਜੀ ਤੁਹਾਡਾ ਵੀ ਬਹੁਤ ਸਵਾਗਤ ਹੈ ਜੀ। ਨਾਲ ਜੁੜਨ ਵਾਸਤੇ ਇਸੇ ਤਰ੍ਹਾਂ ਜੁੜਦੇ ਰਹੋ ਤੇ ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚਲੋ ਬਾਕੀ ਦੋਸਤਾਂ ਮਿੱਤਰਾਂ ਦੇ ਨਾਲ।